ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਮਾਝੇ ਵਿੱਚ ਵੀਰ ਸਿੰਘ ਵਾਲੇ ਤਹਿਸੀਲ ਚੂਨੀਆਂ ਵਿੱਚ ਨਿਵਾਸ ਕਰਦੇ ਹਨ। ਸੰਗਤਾਂ ਦੂਰੋਂ ਨੇੜਿਓਂ ਆ ਕੇ ਲਾਭ ਲੈ ਰਹੀਆਂ ਹਨ, ਭੁਗਤ ਰਹੀਆਂ ਹਨ, ਦਰਸ਼ਨ ਦਿਦਾਰੇ ਕਰ ਰਹੀਆਂ ਹਨ। ਇੱਕ ਦਿਨ ਪੰਜ ਆਦਮੀ ਵਾਂ ਖਾਰੇ ਤੋਂ ਹਜੂਰ ਦੇ ਚਰਨਾਂ ਵਿੱਚ ਪਹੁੰਚੇ। ਮੱਥਾ ਟੇਕ ਕੇ ਬੇਨਤੀ ਕੀਤੀ, ਪਾਤਸ਼ਾਹ ਬੇਨਤੀ ਹੈ। ਬਾਬਾ ਜੀ ਨੇ ਕਿਹਾ, ਬੇਨਤੀ ਕਰਨੀ ਹੈ ਤਾਂ shri guru granth sahib ji ਅੱਗੇ ਕਰੋ। ਉੱਤਰ ਵਿੱਚ ਕਿਹਾ ਬਾਬਾ ਜੀ ਨੇ, ਵਾਂ ਖਾਰੇ ਵਿੱਚ ਡਾਕੀ ਦੀ ਬਿਮਾਰੀ ਪੈ ਗਈ ਹੈ, ਪਰ ਯਤਨ ਬਹੁਤ ਕੀਤੇ ਹਨ, ਯੱਗ ਵੀ ਕੀਤੇ ਹਨ, ਪੁੱਛਾਂ ਵੀ ਪਵਾਈਆਂ ਹਨ, ਹੋਰ ਵੀ ਜੰਤਰ ਮੰਤਰ ਬਹੁਤ ਕੀਤੇ, ਪਰ ਪਰ ਬਿਮਾਰੀ ਦਾ ਕੋਈ ਫਰਕ ਨਹੀਂ ਪਿਆ। ਦੋ ਚਾਰ ਆਦਮੀ ਰੋਜ਼ ਹੀ ਮਰ ਜਾਂਦੇ ਹਨ। ਹਜ਼ੂਰ ਨੇ ਸੁਣ ਕੇ ਦੱਸਿਆ, ਭਾਈ ਇਹ ਕਲਯੁਗ ਹੈ, ਇਸ ਵਿੱਚ ਤਾਂ ਬਗੈਰ ਨਾਮ ਤੋਂ ਸਿਫਰਾ ਹਨ। ਨਿਰੀਆਂ ਸਿਫਰਾਂ ਨਾਲ ਕੀ ਬਣਨਾ ਹੋਇਆ? ਜਿਤਨਾ ਚਿਰ ਨਾਮ ਦਾ ਏਕਾ ਨਹੀਂ ਲੱਗਦਾ। ਇਹ ਸੁਣ ਅੱਗੋਂ ਬੇਨਤੀ ਕੀਤੀ, ਪਾਤਸ਼ਾਹ ਆਪ ਹੁਕਮ ਕਰੋ, ਸਾਨੂੰ ਤਾਂ ਹੁਣ ਕੁਝ ਸਮਝ ਨਹੀਂ ਆਉਂਦੀ, ਕੀ ਕਰੀਏ? ਇਹ ਸੁਣ ਬਾਬਾ ਜੀ ਨੇ ਕਿਹਾ, ਤੁਸੀਂ ਭੁੱਚੋ ਚਲੇ ਜਾਓ, ਉੱਥੇ ਜਾ ਕੇ ਬੇਨਤੀ ਕਰੋ, ਜਿਵੇਂ ਕਹਿਣਗੇ, ਜਿਵੇਂ ਹੁਕਮ ਹੋਇਆ ਉਵੇਂ ਕਰਿਓ। ਅੱਗੋਂ ਸੱਤ ਬਚਨ ਕਹਿ ਕੇ ਛਾਂਗੇ ਮਾਂਗੇ ਦੇ ਸਟੇਸ਼ਨ ਤੋਂ ਗੱਡੀ ਬੈਠ ਭੁੱਚੋ ਪਹੁੰਚੇ। ਬਾਬਾ ਜੀ ਨੇ ਸੰਗਤ ਨੂੰ ਭੁੱਚੋ ਤੋਰ ਕੇ ਪਿੱਛੋਂ ਬਚਨ ਕੀਤਾ, ਮਤਲਬ ਕਿ ਕੁਝ ਕਰਾਉਂਦੇ ਹੈ। ਵਿਚਾਰਿਆਂ ਨੇ ਕਿਤਨਾ ਹੀ ਖਰਚ ਕੀਤਾ ਪਰ ਬਣਿਆ ਕੁਝ ਨਹੀਂ। ਹੁਣ ਇੱਥੇ ਆ ਕੇ ਬੇਨਤੀ ਕਰਦੇ ਹਨ। ਜੇ ਹੁਣ ਅਸੀਂ ਪਾਠ ਪੂਜਾ ਦਾਨ ਪੁੰਨ ਵਾਸਤੇ ਕਹਿੰਦੇ ਹਾਂ ਤਾਂ ਇਹਨਾਂ ਦੇ ਮਨ ਵਿੱਚ ਸੰਸਾ ਬਣੇਗਾ। ਅੱਗੇ ਪੰਡਤਾਂ ਬ੍ਰਾਹਮਣਾਂ ਨੇ ਖਰਚਾ ਕਰਵਾਇਆ ਹੈ, ਹੁਣ ਸੰਤ ਖਰਚ ਕਰਾਈ ਜਾਂਦੇ ਹਨ, ਪਰ ਖਰਚਾ ਕੀਤੇ ਬਿਨਾਂ ਸਰਨਾ ਵੀ ਨਹੀਂ। ਲੋਕੀ ਬਾਬੇ ਦੇ ਭਾਵ ਧਰਮ ਦੇ ਪਾਸੇ ਖਰਚ ਕਰਦੇ ਸੰਕੋਚ ਕਰਦੇ ਹਨ, ਪਰ ਬਾਬਰ ਕੇ ਭਾਵ ਦੇ ਦੰਡ ਵਿੱਚ ਜਾਂ ਬਿਮਾਰੀ ਵਾਸਤੇ ਸੈਂਕੜੇ ਰੁਪਏ ਖਰਚ ਕਰ ਦਿੰਦੇ ਹਨ। ਹੁਣ ਇਹ ਭੁੱਚੋ ਜਾਣਗੇ, ਕੁਝ ਕਿਰਾਇਆ ਆਦਿਕ ਮਾਇਆ ਖਰਚ ਹੋਵੇਗੀ, ਫਿਰ ਵਕਤ ਵੀ ਸਫਲਾ ਹੋਵੇਗਾ ਤੇ ਕੁਝ ਉਹ ਆਪਣੀ ਸ਼ਰ੍ਹਾ ਕਰਵਾ ਕੇ ਇਹਨਾਂ ਦੇ ਪੁੰਨ ਵਧਾਉਣਗੇ। ਫਿਰ ਇਹ ਬੇਨਤੀ ਕਰਨਗੇ ਤਾਂ ਕੋਈ ਜੁਗਤ ਦੱਸ ਕੇ ਇਹਨਾਂ ਦਾ ਕਾਰਜ ਪੂਰਾ ਕਰ ਦੇਣਗੇ। ਇਹ ਬਚਨ ਕਹਿ ਬਾਬਾ ਜੀ ਅੰਦਰ ਆਪਣੇ ਆਸਣ ਤੇ ਬਿਰਾਜਮਾਨ ਹੋ ਗਏ।
ਹੁਣ ਇਹ ਸਿੰਘ ਭੁੱਚੋ ਸਾਹਿਬ ਪਹੁੰਚ ਗਏ। ਯਥਾ ਸ਼ਕਤ ਭੇਟ ਅੱਗੇ ਰੱਖ ਮੱਥਾ ਟੇਕਿਆ। ਭੁੱਚੋ ਵਾਲਿਆਂ ਨੇ ਪੁੱਛਿਆ, ਕਿੱਥੋਂ ਆਏ ਹੋ? ਤਾਂ ਇਹਨਾਂ ਨੇ ਸਾਰੀ ਵਾਰਤਾ ਸੁਣਾਈ। ਬਾਬਾ ਜੀ ਨੇ ਹੁਕਮ ਦਿੱਤਾ, ਨੀਲਿਆ ਇਹਨਾਂ ਦੀ ਸ਼ਰਾ ਕਰਵਾ। ਭੁੱਚੋ ਵਾਲਿਆਂ ਦੀ ਸ਼ਰਾ ਵੀ ਇੱਕ ਅਨੋਖੀ ਗੱਲ ਸੀ। ਇਸ ਦਾ ਭਾਵ ਇਹ ਹੈ ਕਿ ਜੇਕਰ ਸ਼ਰਾ ਕਰਦਿਆਂ ਮਨ ਵਿੱਚ ਗਲਿਆਣੀ ਫੁਰੇ ਤਾਂ ਇੱਥੇ ਆਇਆ ਨਿਸਫਲ ਹੁੰਦਾ ਸੀ। ਜੇਕਰ ਹੁਕਮ ਅਨੁਸਾਰ ਸ਼ਰਾ ਪੂਰੀ ਕਰ ਲਵੇ ਤਾਂ ਮਨ ਦੀ ਭਾਵਨਾ ਪੂਰੀ ਹੋ ਜਾਂਦੀ ਸੀ। ਸੋ ਨੀਲੇ ਨੇ ਸੱਤ ਬਚਨ ਕਿਹਾ, ਸਾਰਿਆਂ ਦੀ ਸ਼ਰਾ ਕਰਵਾਈ। ਸ਼ਰਾ ਕਰਕੇ ਫਿਰ ਭੁੱਚੋ ਵਾਲਿਆਂ ਦੇ ਪਾਸ ਆ ਬੈਠੇ। ਹੁਣ ਬਾਬਾ ਜੀ ਨੇ ਆਪਣੇ ਮੁਨਸ਼ੀ ਬੁਲਾਇਆ ਤੇ ਹੁਕਮ ਕੀਤਾ ਕਿ ਇਹਨਾਂ ਸਾਰਿਆਂ ਦੇ ਨਾਮ ਲਿਖੋ ਭਾਈ, ਫਿਰ ਮਾਤਾ ਪਿਤਾ ਦੇ ਵੀ ਲਿਖੋ, ਇੱਕੀ ਇੱਕੀ ਪੀੜ੍ਹੀਆਂ ਤੱਕ ਸਭ ਦੇ ਨਾਮ ਲਿਖੋ। ਪਰ ਕਿਸੇ ਨੂੰ ਦੋ ਪੀੜ੍ਹੀਆਂ ਤੱਕ ਨਾਮ ਯਾਦ ਹਨ, ਕਿਸੇ ਨੂੰ ਤਿੰਨ ਪੀੜ੍ਹੀਆਂ ਤੱਕ। ਮਗਰ ਜਦੋਂ ਨਾ ਯਾਦ ਆਉਣ ਤਾਂ ਆਪ ਬਾਬਾ ਜੀ ਸ਼ਕਤੀ ਨਾਲ ਨਾਮ ਲਿਖਾਈ ਗਏ, ਇਹ ਲਿਖੀ ਗਏ। ਹੁਣ ਹੁਕਮ ਹੋਇਆ, ਆਪਣੇ ਲਾਗੀਆਂ ਦੇ ਨਾਮ ਲਿਖਾਓ। ਹੁਣ ਸਾਰੇ ਲਿਖਾਉਣ ਲੱਗੇ। ਲਿਖਦਿਆਂ ਲਿਖਦਿਆਂ ਇਹ ਨਾਮ ਆ ਗਿਆ, ਬੱਲਾ ਤੇ ਬੱਖੋ। ਇਹ ਚੂੜੇ ਤੇ ਚੂੜੀ ਦਾ ਨਾਮ ਸੁਣ ਕੇ ਬਾਬਾ ਜੀ ਮੁਸਕਰਾ ਪਏ, ਆਪ ਹੀ ਬੋਲਣ ਲੱਗ ਪਏ, ਬੱਲਿਆ ਬੱਖੋ ਨੂੰ ਸਮਝਾ, ਬੱਲਿਆ ਬੱਖੋ ਨੂੰ ਸਮਝਾ, ਬੱਲਿਆ ਬੱਖੋ ਨੂੰ ਸਮਝਾ, ਬੱਖੋ ਪੈ ਗਈ ਭੈੜੇ ਰਾਹ, ਇਹ ਤਾਂ ਦੇਊ ਕੰਮ ਗਵਾ। ਇਸ ਤਰ੍ਹਾਂ ਵੀਹ ਮਿੰਟ ਇਹੋ ਹੀ ਪੜ੍ਹੀ ਗਏ। ਸੁਣਨ ਵਾਲੇ ਸਾਰੇ ਹੈਰਾਨ ਹੋਏ, ਇਹ ਬਾਬਾ ਜੀ ਕੀ ਪੜ੍ਹਨਾ ਸ਼ੁਰੂ ਕਰ ਦਿੱਤਾ ਪਾਤਸ਼ਾਹ, ਅਸੀਂ ਆਪ ਜੀ ਪਾਸ ਬੇਨਤੀ ਕਰਨ ਆਏ ਹਾਂ, ਆਪ ਜੀ ਨੂੰ ਬੱਖੋ ਨੂੰ ਸ਼ੁਰੂ ਕਰ ਦਿੱਤਾ ਹੈ। ਹੁਣ ਇਹ ਸੁਣ ਬਾਬਾ ਜੀ ਮੁਸਕਰਾ ਪਏ ਤੇ ਕਾਂਟਾ ਬਦਲ ਦਿੱਤਾ ਤੇ ਇਉਂ ਕਹਿਣ ਲੱਗੇ, ਮਰੇ ਸੋ ਮਰੇ ਜੀਵਦੇ ਲੋਹੇ ਜੜੇ, ਜਦੋਂ ਤੂੰ ਛਾਂਗੇ ਮਾਂਗੇ ਦੇ ਟੇਸ਼ਨ ਤੋਂ ਚੜ੍ਹੇ। ਇਸ ਦਾ ਭਾਵ ਇਹ, ਜੋ ਪਹਿਲੇ ਮਰੇ ਗਏ ਸੋ ਦਰਗਾਹੇ ਗਏ, ਜੋ ਜੀਂਦੇ ਰਹਿ ਗਏ ਸੋ ਲੋਹੇ ਵਾਂਗੂ ਮਜ਼ਬੂਤ ਅਰੋਗ ਹੋ ਗਏ। ਜਿਸ ਵੇਲੇ ਛਾਂਗੇ ਮਾਂਗੇ ਦੇ ਸਟੇਸ਼ਨ ਤੋਂ ਗੱਡੀ ਚੜ੍ਹੇ, ਇਸ ਪਾਸੇ ਮੂੰਹ ਕਰ ਲਿਆ ਤੇ ਉਦੋਂ ਹੀ ਸਭ ਬਿਮਾਰੀਆਂ ਕਾਫੂਰ ਹੋ ਗਈਆਂ ਤੇ ਜਿਨ੍ਹਾਂ ਦਾ ਨਾਮ ਇਸ ਰਜਿਸਟਰ ਵਿੱਚ ਚੜ੍ਹ ਗਿਆ ਉਹ ਸਭਨਾਂ ਦਾ ਦਰਗਾਹ ਵਿੱਚ ਵਾਸਾ ਹੋਇਆ ਹੈ। ਇਹ ਵਰ ਲੈ ਬੜੇ ਪ੍ਰਸੰਨ ਹੋਏ। ਉਹ ਛੁੱਟੀ ਲੈ ਵਾਪਸ ਵੀਰ ਸਿੰਘ ਵਾਲੇ ਪਹੁੰਚੇ ਅਤੇ ਬਾਬਾ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ, ਸਭ ਕੁਝ ਦੱਸਿਆ। ਬਾਬਾ ਜੀ ਸੁਣ ਕੇ ਬਹੁਤ ਹੀ ਪ੍ਰਸੰਨ ਹੋਏ ਤੇ ਬਚਨ ਕੀਤਾ, ਭੁੱਚੋ ਵਾਲਿਆਂ ਨੇ ਤਾਂ ਸੌਖੀ ਹੀ ਭਗਤੀ ਨਾਲ ਤੁਹਾਡਾ ਘਰ ਪੂਰਾ ਕਰ ਦਿੱਤਾ ਅਤੇ ਆਦਿ ਕੁਝ ਸਮਾਂ ਬਚਨ ਕਰਕੇ ਸਭ ਨੂੰ ਪ੍ਰਸੰਨਤਾ ਨਾਲ ਘਰ ਨੂੰ ਆਗਿਆ ਦਿੱਤੀ। ਹੁਣ ਰੋਜ਼ ਹੀ ਸੰਗਤ ਕਰਦੇ ਹਨ। ਸਵੇਰੇ ਉੱਠ ਕੇ ਇਸ਼ਨਾਨ ਕਰਕੇ ਸਤਨਾਮ ਸ੍ਰੀ ਵਾਹਿਗੁਰੂ ਦਾ ਜਾਪ ਕਰਦੇ, ਪਹਿਲੀ ਪੌੜੀ ਕਰਦੇ, ਵਾਹਿਗੁਰੂ ਸਿਮਰਨ ਕਰਦੇ, ਜਪਜੀ ਸਾਹਿਬ ਕਰਦੇ। ਸੋ ਇਸੇ ਤਰ੍ਹਾਂ ਸਾਨੂੰ ਮਹਾਂਪੁਰਖਾਂ ਦੇ ਲੜ ਲੱਗਣਾ ਚਾਹੀਦਾ ਹੈ, ਪੂਰੇ ਮਹਾਂਪੁਰਖਾਂ ਦੇ। ਭੁੱਚੋ ਵਾਲੇ ਬਾਬਾ ਜੀ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ, ਧੰਨ ਧੰਨ baba ishar singh ji ਮਹਾਰਾਜ, ਇਹਨਾਂ ਵਰਗੇ ਪੂਰੇ ਮਹਾਂਪੁਰਖਾਂ ਦੇ ਲੜ ਲੱਗੋ ਤਾਂ ਜੀਵਨ ਸਫਲਾ ਹੋ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।